ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਈਡੀ ਨਹੀਂ ਆਂਦੀ।
ਅੱਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਛੋਟੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦਾ ਜਨਮ ਦਿਹਾੜਾ ਵੀ ਆ, ਬਹੁਤ ਬਹੁਤ ਵਧਾਈ। ਸ਼੍ਰੋਮਣੀ ਅਕਾਲੀ ਦਲ ਦਾ ਇੱਕ ਸੌ ਤਿੰਨ ਸਾਲਾ ਸਥਾਪਨਾ ਦਿਵਸ ਆ, ਉਹਦੀ ਬਹੁਤ ਬਹੁਤ ਵਧਾਈ। ਅੱਜ ਅੰਮ੍ਰਿਤ ਵੇਲੇ ਬੁੰਗਾ ਬਾਬਾ ਗੁਰਬਖਸ਼ ਸਿੰਘ ਜੀ ਸ਼ਹੀਦ, ਮਹਾਨ ਸ਼ਹੀਦ ਸਿੱਖ ਪੰਥ ਦੇ, ਉਹਨਾਂ ਦੇ ਬੁੰਗੇ ਤੇ ਅਖੰਡ ਪਾਠ ਦੇ ਭੋਗ ਉਪਰੰਤ ਕੀਰਤਨ ਤੋਂ ਬਾਅਦ ਕੁਝ ਵਿਚਾਰਾਂ ਵੀ ਹੋਈਆਂ ਸੀ, ਜਿਹੜੀਆਂ ਮੈਂ ਵਿਚਾਰਾਂ ਸਮਝਦਾ ਕਿ ਦਿਲ ਤੋਂ ਹੋਈਆਂ। ਬੜੇ ਚਿਰਾਂ ਦੀ ਲੋਕਾਂ ਦੀ ਸੀ ਵੀ ਅਕਾਲੀ ਦਲ ਦੇ, ਕਿਉਂਕਿ ਜਦੋਂ ਅਕਾਲੀ ਦਲ ਦੀ ਸਰਕਾਰ ਹੋਵੇ, ਲੋਕ ਪਰੰਪਰਾਵਾਂ ਦੇ ਉੱਤੇ ਵੱਧ ਲੋਕਾਂ ਨਾਲੋਂ ਯਕੀਨ ਕਰਦੇ ਆ। ਪਰ ਪਿਛਲੇ ਸਮੇਂ ਦੇ ਵਿੱਚ ਜੋ ਹੋਇਆ, ਉਹਦਾ ਅੱਜ ਪ੍ਰਧਾਨ ਜੀ ਨੇ ਖਿੜੇ ਮਨ ਦੇ ਨਾਲ ਉਹ ਅਕਾਲ ਤਖਤ ਦੇ ਸਨਮੁਖ ਹੋ ਕੇ ਖਿਮਾ ਜਾਚਨਾ ਵੀ ਕੀਤੀ। ਤੇ ਮੈਨੂੰ ਖੁਸ਼ੀ ਵੀ ਆ ਵੀ ਅੱਜ ਬਹੁਤ ਸਾਰੇ ਜਿਹੜੇ ਅਕਾਲੀ ਦਲ ਨੂੰ ਛੱਡ ਕੇ ਚਲੇ ਗਏ ਸੀ, ਸਰਦਾਰ ਜਸਵੀਰ ਸਿੰਘ ਘੁੰਮਣ, ਸਰਦਾਰ ਦੇਸਰਾਜ ਸਿੰਘ ਧੋਗਾ, ਹੋਰ ਪੰਜ ਚਾਰ ਸਾਥੀ ਸਾਡੇ ਸਰਦਾਰ ਭੁਪਿੰਦਰ ਸਿੰਘ, ਉਹਨੇ ਅੱਜ ਇਸੇ ਗੱਲ ਤੋਂ ਸ਼ੁਰੂਆਤ ਵੀ ਕਰ ਦਿੱਤੀ ਹੈ। ਤੇ ਮੈਂ ਨਿਮਰਤਾ ਸਹਿਤ ਵੱਡੇ ਆਗੂਆਂ ਨੂੰ ਵੀ ਬੇਨਤੀ ਕਰਦਾ, ਜਿਹੜੇ ਪੰਥਕ ਆਗੂ ਆ, ਵੀ ਸਾਡੀਆਂ ਆਪੋ ਵਿੱਚ ਹੀ ਨਾਰਾਜ਼ਗੀਆਂ ਹੋ ਸਕਦੀਆਂ, ਪੰਥ ਇਕੱਠਾ ਹੋਊਗਾ ਤੇ ਏਕੇ ਵਿੱਚ ਬਲ ਹੁੰਦਾ। ਤੁਸੀਂ ਵੀ ਸਾਰੇ ਇੱਕ ਸੁਰਤਾ ਦੇ ਨਾਲ, ਕਿਉਂਕਿ ਪਰਿਵਾਰ ਦੇ ਜੀ ਆ ਸਾਰੇ, ਵਖਰੇਵਾਂ ਪੈ ਜਾਂਦਾ, ਮੁੜ ਇਕੱਤਰ ਹੋਈਏ। ਤੇ ਅੱਜ ਆ ਜਿਹੜੀ ਹੁਣ ਮੀਟਿੰਗ ਸੀ, ਇਹ ਮੀਟਿੰਗ ਜਿਹੜੀ ਅਸੀਂ ਵੀਹ ਤਰੀਕ ਨੂੰ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਮੌਤ ਦੀ ਸਜ਼ਾ ਨੂੰ ਉਮਰ ਕੈਦ 'ਚ ਬਦਲਣ ਲਈ ਤੇ ਬਾਕੀ ਜਿਹੜੇ ਸਾਡੇ ਅੱਠ ਸਿੰਘ ਆ, ਉਹਨਾਂ ਨੂੰ ਪਰਮਾਨੈਂਟ ਰਿਹਾਈ ਲਈ ਇਹ ਬੈਠ ਕੇ ਵਿਚਾਰਾਂ ਹੋਈਆਂ। ਤੇ ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਵੀ ਆਪਣੇ ਹਲਕਾ ਇੰਚਾਰਜਾਂ ਨੂੰ ਇੰਸਟਰਕਸ਼ਨ ਕੀਤੀ ਆ ਕਿ ਹਰ ਇੱਕ ਹਲਕੇ ਚੋਂ ਇੱਕ ਇੱਕ ਬੱਸ ਘੱਟੋ ਘੱਟ ਉਹ ਉੱਥੇ ਰਾਤੋਂ ਰਾਤ ਉੱਨੀ ਤਰੀਕ ਨੂੰ ਪਹੁੰਚਣਗੇ ਤੇ ਸਵੇਰੇ ਉੱਥੇ ਫਿਰ ਅੰਮ੍ਰਿਤ ਵੇਲੇ ਅਰਦਾਸ ਕਰਕੇ ਉਹ ਸਾਰਾ ਜਿਹੜਾ ਛੱਬੀ ਲੱਖ ਪਰਫਾਰਮਾ ਸਾਈਨ ਹੋਇਆ, ਉਹ ਸਾਰੇ ਪ੍ਰੈਜ਼ੀਡੈਂਟ ਆਫ ਇੰਡੀਆ ਦੇ ਜਿਹੜੇ ਸਪੁਰਦ ਕੀਤੇ ਜਾਣਗੇ। ਸੋ ਚੰਗੇ ਖੁੱਲ੍ਹੇ ਮਾਹੌਲ ਦੇ ਵਿੱਚ ਸਾਰਿਆਂ ਨੇ ਇਹਦਾ ਵੱਡਾ ਹੁੰਗਾਰਾ ਦਿੱਤਾ ਕਿ ਅਸੀਂ ਵੱਧ ਤੋਂ ਵੱਧ।